ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਉਸ ਐਮ ਐਲ ਏ ਨੂੰ ਕਹਿੰਦਾ ਸੀ ਕਿ ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾਓ, ਇਹਨੂੰ ਜੁੱਤੀ ਸੰਘਾਉਣੀ ਪਊ, ਇਹਨੂੰ ਦੌਰਾ ਪੈ ਗਿਆ। ਯਾਰ ਕਿਹੜੀਆਂ ਗੱਲਾਂ 'ਤੇ ਤੁਰਿਆ ਹੋਇਆ ਆਪਣੇ ਪੰਜਾਬ ਦਾ ਮੁੱਖ ਮੰਤਰੀ? ਪੰਜਾਬ ਦੀ ਗੱਲ ਜਦੋਂ ਕੋਈ ਕਰਦਾ ਹੈ ਤਾਂ ਉਸ ਦੇ ਉੱਤੇ ਨਾ ਤਾਂ ਕੋਈ ਕੈਮਰਾ, ਨਾ ਕੋਈ ਉਸ ਦੀ ਆਵਾਜ਼ ਕੋਈ ਅੱਗੇ ਨਹੀਂ ਲਿਆਂਦੀ ਜਾਂਦੀ, ਕਿਉਂਕਿ ਉਹਦੇ ਵਿੱਚ ਮੀਡੀਆ ਵੀ ਉਹ ਜਾਂਦਾ ਜਿਹੜਾ ਮੀਡੀਆ ਇਹਨਾਂ ਦੇ ਪੱਖ ਦੀ ਗੱਲ ਕਰਦਾ, ਇਹਨਾਂ ਦੇ ਹੱਕ ਦੀ ਗੱਲ ਕਰਦਾ। ਦੂਜੇ ਪਾਸੇ ਜਦੋਂ ਵੀ ਦੇਖਿਆ ਆਪਾਂ ਭਗਵੰਤ ਮਾਨ ਨੇ ਉਹਨਾਂ ਉਹਨਾਂ ਲੋਕਾਂ ਨੂੰ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਨੌਜਵਾਨ ਪੰਜਾਬ ਦੀ ਗੱਲ, ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ ਅਤੇ ਹਰ ਮੁੱਦੇ ਦੀ ਗੱਲ, ਜਿਹੜੇ ਨੌਜਵਾਨ ਇਹ ਮੁੱਦਿਆਂ ਦੀ ਗੱਲ ਚੱਕਦੇ ਨੇ, ਉਹਨਾਂ ਦੇ ਖਿਲਾਫ ਆਪਣੇ I T cell ਦੇ ਦੁਆਰਾ ਬੰਦੇ ਛੱਡ ਕੇ, ਜਿਵੇਂ ਕਿ ਬਾਈ ਲੱਖਾ ਸਿੰਘ ਸਿਧਾਣਾ ਦੇ ਖਿਲਾਫ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਸਮੇਂ-ਸਮੇਂ ਤੋਂ ਕੀਤੀ ਜਾ ਰਹੀ ਹੈ। ਪੰਜਾਬੀਓ, ਇਸ ਮੁੱਖ ਮੰਤਰੀ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਤੂੰ ਕਿਸ ਲੇਵਲ ਦੇ ਉੱਤੇ ਸੀ ਅਤੇ ਅੱਜ ਕਿਸ ਲੇਵਲ ਦੇ ਉੱਤੇ ਇਸ ਜਨਤਾ ਨੇ ਲਿਆਂਦਾ। ਜਿਹੜੀ ਜਨਤਾ ਦੇ ਉਹ ਦੇਖੋ ਨਾ, ਹੁਣ ਉਹ ਮੁੰਡੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਉਹਦੀ ਅੱਠ ਦਿਨਾਂ ਬਾਅਦ ਜ਼ੀਰੋ ਐਫ ਆਰ ਆਈ ਦਰਜ ਹੋਈ ਸੀ। ਔਰ ਦੂਜੀ ਗੱਲ, ਕਿਸਾਨ ਮਰ ਰਹੇ ਸੀ, ਹੁਣ ਵੀ ਮਰੀ ਜਾਂਦੇ ਨੇ, ਲੋਕ ਜਾਨਾਂ ਦੇਈ ਜਾਂਦੇ ਨੇ। ਇਹ ਮੁੱਖ ਮੰਤਰੀ ਆਪਣੇ ਇੱਕ ਚੁਟਕਲੇ, ਕਹਾਣੀਆਂ ਅਤੇ ਆਪਣੀ ਇੱਕ ਪੈਂਤਰੇਬਾਜ਼ੀ ਨੂੰ ਪੇਸ਼ ਕਰ ਦਿੰਦਾ, ਇੱਕ ਆਪਣੀ ਕਮੇਡੀ ਸਮਝ ਕੇ ਇਹ ਕਮੇਡੀ ਕਰ ਦਿੰਦਾ ਅਤੇ ਜਿਹੜੇ ਲੋਕ ਤਾੜੀਆਂ ਮਾਰਦੇ ਨੇ ਉਹਨਾਂ ਨੂੰ ਇਹਨੂੰ ਪਤਾ ਹੁੰਦਾ ਵੀ ਇਹ ਆਪਾਂ ਨੂੰ ਬਸ ਉਵੇਂ ਪਸੰਦ ਕਰਦੇ ਨੇ। ਪਰ ਇਹਦੇ ਵਿਚਲਾ ਜਿਹੜਾ ਰਾਜ ਛੁਪਿਆ ਹੋਇਆ ਨਾ, ਉਹ ਸਾਰਿਆਂ ਨੂੰ ਹੀ ਪਤਾ ਹੈ, ਕਿਉਂਕਿ ਹੁਣ ਜਿਹੜੀ ਪੰਜਾਬ ਦੀ ਨੌਜਵਾਨੀ ਚਿੱਟੇ ਨਾਲ ਮਰ ਰਹੀ ਆ, ਉਸ 'ਤੇ ਬੋਲਦੇ ਨੂੰ ਦੇਖਿਆ ਕਦੇ? ਇਹਨੇ ਕਿਹੜਾ ਕਿਹਾ ਸੀ ਮੈਂ ਚਿੱਟਾ ਬੰਦ ਕਰ ਦੂੰਗਾ, ਮੈਂ ਐਂ ਕਰ ਦੂੰਗਾ, ਮੈਂ ਵਾਹ ਕਰ ਦੂੰਗਾ। ਚਿੱਟੇ ਦਾ ਜ਼ੀਰੋ ਪਰਸੈਂਟ ਵੀ ਇਹਨਾਂ ਦੇ ਵੱਲੋਂ ਕੋਈ ਵੀ ਬੰਦ ਨਹੀਂ ਹੋਇਆ। ਲੋਕ ਮਰ ਰਹੇ ਨੇ। ਇੱਕ ਇੱਕ ਪਿੰਡ ਸ਼ਹਿਰ ਦੇ ਵਿੱਚ ਜਾ ਕੇ ਵੇਖ ਲਓ, ਸਰਵੇ ਕਰਾ ਕੇ ਵੇਖ ਲਓ, ਲੋਕ ਚਿੱਟੇ ਨਾਲ ਜਾਨਾਂ ਦੇ ਰਹੇ ਨੇ, ਪਰਿਵਾਰ ਖਤਮ ਹੋ ਰਹੇ ਨੇ ਅਤੇ ਦੇਖੋ ਜਵਾਨੀ ਕਿੱਧਰ ਨੂੰ ਜਾ ਰਹੀ ਹੈ ਅਤੇ ਆਪਣਾ ਮੁੱਖ ਮੰਤਰੀ ਕਿਹੋ ਜਿਹੀਆਂ ਗੱਲਾਂ ਕਰਦਾ ਯਾਰ। ਇੱਕ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਬੈਠ ਕੇ ਇਹਨੂੰ ਚਾਹੀਦਾ ਨਹੀਂ ਕਿ ਇਹਨੂੰ ਸ਼ੋਭਾ ਨਹੀਂ ਦਿੰਦੀ ਇਹੋ ਜਿਹੀ ਸ਼ਬਦਾਵਲੀ ਜਿਹੜੀ ਉਹ ਬੋਲਦਾ, ਉਹ ਸ਼ੋਭਾ ਨਹੀਂ ਦਿੰਦੀ ਕਦੇ ਵੀ। ਔਰ ਪੰਜਾਬੀਆਂ ਨੂੰ ਅਪੀਲ ਆ ਬਾਈ, ਇਹਨਾਂ ਨੂੰ ਤਾਂ ਵੈਸੇ ਹੁਣ ਪਤਾ ਲੱਗ ਹੀ ਚੁੱਕਿਆ ਕਿਉਂਕਿ ਢਾਈ ਸਾਲ ਹੋ ਗਏ ਆ ਅਤੇ ਢਾਈ ਸਾਲ ਰਹਿ ਗਏ, ਜਦੋਂ ਹੁਣ ਨਹੀਂ ਕੁਛ ਹੋਇਆ ਤਾਂ ਫਿਰ ਅੱਗੇ ਵੀ ਨਹੀਂ ਹੋਣਾ ਇਹਨਾਂ ਤੋਂ। ਇਹਨਾਂ ਨੂੰ ਵੀ ਪਤਾ ਹੈ ਵੀ ਪੰਜਾਬ ਸਮਝ ਚੁੱਕਿਆ ਸਾਡੀ ਚਾਲਬਾਜ਼ੀ ਨੂੰ, ਇਹਨੂੰ ਤਾਂ ਹੋਰ ਕੁਛ ਨਹੀਂ ਆਉਂਦਾ, ਦੂਜਿਆਂ ਨੂੰ ਫੜ ਲੈਂਦਾ ਜੀ ਆਹ ਮਾੜਾ ਹੈ, ਆਹ ਕਾਂਗਰਸੀ ਮਾੜੇ ਨੇ, ਅਕਾਲੀ ਮਾੜੇ ਨੇ, ਆਹ ਬੀ ਜੇ ਪੀ ਵਾਲੇ ਮਾੜੇ ਨੇ। ਪਰ ਇਹੋ ਜਿਹਾ ਰੁਤਬਾ ਕਿਸੇ ਵੀ ਮੁੱਖ ਮੰਤਰੀ ਦਾ ਪਿਛਲਿਆਂ ਦਾ ਨਹੀਂ ਰਿਹਾ ਜਿਹੜਾ ਇਸ ਮੁੱਖ ਮੰਤਰੀ ਦਾ ਰੁਤਬਾ ਹੈਗਾ। ਕਿਉਂਕਿ ਦੇਖੋ ਇਹਨੂੰ ਬੋਲਣ ਦੀ ਇੱਕ ਮਤਲਬ ਦਲੀਲ ਦਾ ਮੈਂ ਕਹਿ ਸਕਦਾ ਕਿ ਪਤਾ ਨਹੀਂ, ਬੋਲਣ ਦੀਆਂ ਦਲੀਲਾਂ ਦੇ ਆਧਾਰ 'ਤੇ ਗੱਲ ਕਰ ਸਕਦਾ ਬੰਦਾ, ਚੰਗਾ ਵੀ ਲੱਗੇ ਸਾਹਮਣੇ ਵਾਲੇ ਨੂੰ ਵੀ ਯਾਰ ਮੁੱਖ ਮੰਤਰੀ ਕਹਿੰਦੇ ਹੋਏ ਸ਼ਰਮ ਆਉਂਦੀ ਹੈ ਇਹਨੂੰ ਵੀ ਮੁੱਖ ਮੰਤਰੀ ਇਹ। ਇਹ ਇੱਕ ਸਿਰਫ ਗਲਤ ਬੰਦਾ ਚੁਣਿਆ ਗਿਆ ਗਲਤੀ ਨਾਲ, ਸਾਡੇ ਲੋਕ ਇਹਦੀਆਂ ਗੱਲਾਂ ਦੇ ਵਿੱਚ ਆ ਗਏ ਸੀ, ਇਹਦੀ ਕਮੇਡੀ ਵੇਖ ਕੇ, ਇਹਨੂੰ ਆਪਣਾ ਪੰਜਾਬੀ ਸਮਝ ਕੇ, ਆਪਣਾ ਭਰਾ ਸਮਝ ਕੇ ਇਹਨੂੰ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬਿਠਾਇਆ, ਜੋ ਕਿ ਹੁਣ ਇਹ ਬਿਲਕੁਲ ਇਸ ਚੀਜ਼ ਦੇ ਕਾਬਲ ਨਹੀਂ ਹੈਗਾ, ਕਿਉਂਕਿ ਇਸ ਦੀ ਉਹ ਸੋਚ ਵੀ ਹੈ ਨਹੀਂ, ਨਾ ਇਸ ਨੂੰ ਉਹ ਤਜਰਬਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਓ ਦੇਖ ਲਓ, ਜ਼ੀਰੋ ਪਰਸੈਂਟ 'ਤੇ ਇਹਨਾਂ ਦੀਆਂ ਮਤਲਬ ਜਿਹੜੀਆਂ ਕਿ ਸੀਟਾਂ ਹੋਣਗੀਆਂ ਨਾ, ਉਹ ਜ਼ੀਰੋ ਪਰਸੈਂਟ 'ਤੇ ਤੁਹਾਨੂੰ ਦਿਖਾਈ ਦੇਣਗੀਆਂ। ਇਹ ਪੱਕਾ ਅਸੀਂ ਦਾਅਵੇ ਨਾਲ ਕਹਿੰਦੇ ਹਾਂ, ਨਾਲੇ ਸਾਰਾ ਪੰਜਾਬ ਜਾਣਦਾ, ਤੁਸੀਂ ਪੰਜਾਬੀ ਹੋ, ਤੁਸੀਂ ਵੀ ਜਾਣਦੇ ਹੋ। ਜਿਹੜਾ ਬੰਦਾ ਹਰ ਇੱਕ ਮੁੱਦੇ ਦੇ ਲਈ ਟਾਲ ਮਟੋਲੇ ਗੋਲ ਮੋਲ ਗੱਲਾਂ ਕਰਦਾ, ਉਹ ਕਿੰਨੇ ਕਿੰਨੇ ਪੈਸੇ ਫਲੈਕਸਾਂ ਦੇ ਉੱਤੇ ਲਾ ਦਿੱਤੇ ਨੇ ਪੰਜਾਬ ਦੇ ਬਜਟ ਦੇ ਵਿੱਚੋਂ, ਪੰਜਾਬ ਦੇ ਖਜ਼ਾਨੇ ਦੇ ਵਿੱਚੋਂ। ਯਾਰ ਦੇਖੋ ਕਿੱਡੀਆਂ ਕਿੱਡੀਆਂ ਫਲੈਕਸਾਂ ਨੇ। ਫਿਰ ਕੇ ਆ ਕੇਜਰੀਵਾਲ ਨੂੰ ਲੈਣ ਵਗ ਜਾਂਦਾ ਦਿੱਲੀ ਅਤੇ ਉੱਥੋਂ ਜਹਾਜ਼ 'ਤੇ ਪਹਿਲਾਂ ਲੈ ਕੇ ਆਉਂਦਾ ਜਦੋਂ ਕਿਸੇ ਸਕੂਲ ਦਾ ਉਦਘਾਟਨ ਕਰਨਾ ਹੁੰਦਾ, ਫਿਰ ਜਹਾਜ਼ 'ਤੇ ਉਹਨੂੰ ਛੱਡ ਕੇ ਆਉਂਦਾ। ਚਾਰ ਗੇੜੇ ਲੱਗ ਗਏ ਬਾਈ, ਚਾਰ ਗੇੜਿਆਂ ਦੇ ਵਿੱਚ ਕਿੰਨਾ ਪੈਸਾ ਲੱਗ ਜਾਂਦਾ ਜਹਾਜ਼ ਦਾ, ਕਿੰਨਾ ਖਰਚਾ ਆ ਜਾਂਦਾ, ਉਹ ਵੀ ਪੰਜਾਬ ਦੇ ਕੋਟੇ 'ਚੋਂ। ਐਡੀਆਂ ਐਡੀਆਂ ਫਲੈਕਸਾਂ ਛਪਾ ਕੇ ਉਹ ਵੀ ਪੰਜਾਬ ਦੇ ਕੋਟੇ 'ਚੋਂ। ਯਾਰ ਕੀ ਸ਼ਕਲ ਦਿਖਾਉਣ ਦੀ ਲੋੜ ਸੀ ਯਾਰ ਮੁੱਖ ਮੰਤਰੀ ਨੂੰ, ਹੈਂ। ਦੂਜੀ ਗੱਲ ਬਾਈ ਪੰਜਾਬੀਓ, ਆਪਾਂ ਤਾਂ ਠੋਕ ਕੇ ਕਹਿੰਦੇ ਆ, ਸਾਰਾ ਪੰਜਾਬ ਸਮਝ ਗਿਆ, ਹੁਣ ਨਹੀਂ ਇਹਨਾਂ ਨੂੰ ਕੋਈ ਵੀ ਮਗਰ ਨਹੀਂ ਲੱਗਦਾ ਤੁਹਾਡੇ ਹੁਣ ਕੋਈ, ਜਿੱਥੇ ਮਰਜ਼ੀ ਵਗ ਜਾਓ, ਹੁਣ ਤੁਹਾਡੀ ਬੌਕਰ ਨੂੰ ਨਾ ਮੰਜੇ 'ਤੇ ਪਾ ਕੇ ਅਤੇ ਐਂ ਖੰਡਿਆ ਕੇ ਰੱਖਣਗੇ ਲੋਕ, ਹੁਣ ਨਹੀਂ ਬਣਦੀ ਗੱਲ, ਖੂੰਜੇ 'ਚ ਖੜ੍ਹੀ ਕਰ ਦੇਣਗੇ ਹੁਣ ਤਾਂ।
ਪੰਜਾਬ ਦੀ ਗੱਲ ਕਰਦੇ ਆ ਯਾਰ, ਮਾੜਾ ਮੋਟਾ ਤੁਸੀਂ ਐਂ ਤਾਂ ਦੇਖੋ ਵੀ ਪਤੰਦਰੋ ਐਡਾ ਵੱਡਾ ਅਹੁਦਾ ਮਿਲਿਆ ਪਰਮਾਤਮਾ ਨੇ ਤੁਹਾਨੂੰ, ਇੰਨੀ ਵਧੀਆ ਜਨਤਾ ਦੀ ਸਪੋਰਟ ਦਿੱਤੀ ਹੈ, ਕੁਛ ਤਾਂ ਕਰ ਸਕਦੇ ਆ ਨਾ ਆਪਣੇ ਪੰਜਾਬ ਦੇ ਲਈ। ਮਰਨਾ ਤਾਂ ਇੱਕ ਦਿਨ ਸਾਰਿਆਂ ਨੇ ਹੀ ਹੈ, ਮਾੜਾ ਮੋਟਾ ਚੰਗਾ ਕਰਕੇ ਮਰੋ। ਕਿਸੇ ਮੁੱਖ ਮੰਤਰੀ ਦਾ ਇਹੋ ਜਿਹਾ ਨਹੀਂ ਹਿਸਾਬ ਕਿਤਾਬ ਸੀ ਜਿਹੜਾ ਇਹਦਾ ਗਾ। ਇਹ ਸਮਝਦੇ ਨਹੀਂ, ਪਤਾ ਨਹੀਂ ਮੁੱਖ ਮੰਤਰੀ ਆ ਮੈਂ, ਦਿਮਾਗ ਖਰਾਬ ਹੋ ਗਿਆ ਮੈਨੂੰ ਤਾਂ ਲੱਗਦਾ, ਜ਼ਿਆਦਾ ਚੜ੍ਹ ਗਿਆ ਨਸ਼ਾ ਇਹਨੂੰ ਜ਼ਿਆਦੇ। ਪੰਜਾਬੀਓ ਮਾਫ ਕਰ ਦਿਓ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ, ਤੇ ਮੇਰਾ ਭੈਣ ਭਰਾ ਜੇ ਕੋਈ ਆਪਣੀ ਵੀਡੀਓ ਦੇਖਦਾ ਹੋਵੇ ਤਾਂ ਆਪਣੇ ਚੈਨਲ ਨੂੰ ਵੀਰ ਬਣ ਕੇ ਵੱਧ ਤੋਂ ਵੱਧ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਕਿਉਂਕਿ ਸਾਡਾ ਜਿਹੜਾ ਕਿ ਅਗਲਾ ਨੋਟੀਫਿਕੇਸ਼ਨ ਪਾਵਾਂਗੇ ਆਪਾਂ, ਉਹ ਤੁਹਾਡੇ ਕੋਲੇ ਪਹੁੰਚਦਾ ਰਹੂਗਾ ਵੀਰੇ। ਧੰਨਵਾਦ ਜੀ।